ਨਵਜੋਤ ਸਿੱਧੂ ਕਾਂਗਰਸ ਛੱਡਣ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਨਵੀਂ ਸਿਆਸੀ ਪਾਰੀ ਦਾ ਆਗਾਜ਼ ਕਰਨ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਦੇ ਹਲਕੇ ਜਿਹੇ ਐਲਾਨ ਨੇ ਵੱਡੀ ਸਿਆਸੀ ਹਲਚਲ ਪੈਦਾ ਕਰ ਦਿੱਤੀ ਹੈ। ਨਵਜੋਤ ਸਿੰਘ ਸਿੱਧੂ ਅੱਜ ਵੱਡਾ ਧਮਾਕਾ ਖੜਕਾਉਣ ਜਾ ਰਹੇ ਨੇ, ਵੱਡਾ ਧਮਾਕਾ ਕਰਨ ਜਾ ਰਹੇ ਨੇ। ਇਹਦਾ ਐਲਾਨ ਖੁਦ ਨਵਜੋਤ ਸਿੰਘ ਸਿੱਧੂ ਨੇ ਕੀਤਾ ਹੈ। ਕੀ ਐਲਾਨ ਕੀਤਾ ਹੈ, ਕਿੱਥੇ ਕੀਤਾ ਹੈ, ਤੁਹਾਨੂੰ ਸਾਰੀ ਗੱਲ ਦੱਸਦਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਅੰਦਰ ਲਗਾਤਾਰ ਚਰਚਾ ਕਿ ਨਵਜੋਤ ਸਿੰਘ ਸਿੱਧੂ ਕੀ ਕਰਨਗੇ। ਉਹਨਾਂ ਦੇ ਸਮਰਥਕ ਕਮੈਂਟਾਂ 'ਚ ਜਾ ਕੇ ਜਾਂ ਵੈਸੇ ਨਾਅਰੇ ਲਾ ਲਾ ਕੇ ਆਪਣੇ ਸੰਗ ਸੁਕਾ ਬੈਠੇ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾ ਦਿਓ, ਨਵਜੋਤ ਸਿੰਘ ਸਿੱਧੂ ਅਗਲਾ ਸੀਐਮ ਹੋਊਗਾ। ਪਰ ਨਵਜੋਤ ਸਿੰਘ ਸਿੱਧੂ ਦੀ ਖਾਮੋਸ਼ੀ ਲਗਾਤਾਰ ਇਸ ਗੱਲ ਦੇ ਉੱਤੇ ਸਵਾਲੀਆ ਚਿੰਨ੍ਹ ਲਾਉਂਦੀ ਰਹੀ ਕਿ ਨਵਜੋਤ ਸਿੰਘ ਸਿੱਧੂ ਕੀ ਅੱਗੇ ਕਰਨਗੇ, ਕੀ ਉਹ ਕਾਂਗਰਸ 'ਚ ਰਹਿਣਗੇ, ਕੀ ਉਹ ਕਾਂਗਰਸ ਛੱਡ ਦੇਣਗੇ, ਕੀ ਉਹ ਨਵੀਂ ਪਾਰਟੀ ਬਣਾਉਣਗੇ, ਕੀ ਉਹ ਭਾਜਪਾ 'ਚ ਵਾਪਸ ਚਲੇ ਜਾਣਗੇ। ਬੜੀਆਂ ਚਰਚਾਵਾਂ ਚੱਲਦੀਆਂ ਰਹੀਆਂ, ਪਰ ਨਵਜੋਤ ਸਿੰਘ ਸਿੱਧੂ ਨੇ ਮੂੰਹ ਨਹੀਂ ਖੋਲ੍ਹਿਆ। ਨਵਜੋਤ ਸਿੰਘ ਸਿੱਧੂ ਨੇ ਇੱਕ ਦੋ ਵਾਰ ਕਿਹਾ ਕਿ ਮੈਂ ਕਾਂਗਰਸ ਪ੍ਰਤੀ ਵਫਾਦਾਰ ਹਾਂ, ਪ੍ਰਿਯੰਕਾ ਗਾਂਧੀ ਨਾਲ ਫੋਟੋ ਪਾ ਕੇ। ਪਰ ਅੱਜ ਨਵਜੋਤ ਸਿੰਘ ਸਿੱਧੂ ਵੱਡਾ ਧਮਾਕਾ ਕਰਨ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਆਪਣੀ ਰਿਹਾਇਸ਼, ਜਿਹੜੀ ਕਿ ਉਹਦੀ ਉਹਨਾਂ ਦੀ ਰਿਹਾਇਸ਼ ਹੈ ਹੋਲੀ ਸਿਟੀ ਵਾਲੀ ਅੰਮ੍ਰਿਤਸਰ ਦੇ ਵਿੱਚ, ਇੱਕ ਪ੍ਰੈਸ ਕਾਨਫਰੰਸ ਸੱਦੀ ਹੈ। ਪ੍ਰੈਸ ਕਾਨਫਰੰਸ ਵੈਸੇ ਵੀ ਲੋਕ ਸੱਦਦੇ ਆ, ਕੋਈ ਵੱਡੀ ਗੱਲ ਨਹੀਂ, ਪਰ ਨਵਜੋਤ ਸਿੰਘ ਸਿੱਧੂ ਨੇ ਉਸ ਪ੍ਰੈਸ ਕਾਨਫਰੰਸ ਦੇ ਸੱਦੇ ਦੇ ਵਿੱਚ ਜੋ ਗੱਲ ਕਹੀ ਹੈ, ਉਹ ਆਪਣੇ ਆਪ ਦੇ ਵਿੱਚ ਵੱਡਾ ਹੈਰਾਨੀਜਨਕ ਕਹਿ ਲਈਏ ਕਿ ਹਲਚਲ ਪੈਦਾ ਕਰਨ ਵਾਲੀ ਹੈ, ਸਿਆਸੀ ਧਮਾਕੇ ਵਜੋਂ ਹੈ। ਉਹ ਕਹਿੰਦੇ ਕਿ ਮੈਂ ਆਪਣੀ ਜ਼ਿੰਦਗੀ ਦੇ ਨਵੇਂ ਪੰਨੇ ਦੀ ਸ਼ੁਰੂਆਤ ਕਰਨ ਜਾ ਰਿਹਾ, ਆਪਣੀ ਜ਼ਿੰਦਗੀ ਦਾ ਨਵਾਂ ਪੰਨਾ, ਨਿਊ ਪੇਜ ਓਪਨ ਕਰਨ ਜਾ ਰਿਹਾ, ਨਵਾਂ ਪੰਨਾ ਖੋਲ੍ਹਣ ਜਾ ਰਿਹਾ। ਇਹਦਾ ਮਤਲਬ ਕਿ ਨਵਜੋਤ ਸਿੰਘ ਸਿੱਧੂ ਕੋਈ ਵੱਡਾ ਸਿਆਸੀ ਕਦਮ ਚੱਕਣ ਜਾ ਰਹੇ, ਜਾਂ ਫਿਰ ਕ੍ਰਿਕਟ ਤੋਂ ਹੁਣ ਉਹ ਕਹਿ ਦੇਣਗੇ ਮੈਂ ਮਿਊਜ਼ਿਕ ਇੰਡਸਟਰੀ 'ਚ ਚਲੇ ਜਾਣਾ ਜਾਂ ਕਪਿਲ ਸ਼ਰਮਾ ਦੇ ਸ਼ੋਅ 'ਚ ਵਾਪਸ ਚਲੇ ਜਾਣਾ। ਜੇਕਰ ਕਪਿਲ ਸ਼ਰਮਾ ਦੇ ਸ਼ੋਅ 'ਚ ਵਾਪਸ ਜਾਣਾ ਹੋਵੇ ਤਾਂ ਫਿਰ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਪੈਂਦੀ, ਫਿਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਨਹੀਂ ਜਾਂਦਾ। ਸੁਭਾਵਿਕ ਜਿਹੀ ਗੱਲ ਹੈ ਕਿ ਜੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਕੋਈ ਸਿਆਸੀ ਕਦਮ ਦੀ ਗੱਲ ਕੀਤੀ ਜਾਣੀ ਹੈ। ਜਾਂ ਤਾਂ ਇਹ ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਛੱਡ ਕੇ ਕੋਈ ਨਵੀਂ ਪਾਰਟੀ 'ਚ ਚਲੇ ਜਾਣ, ਜਾਂ ਜਿੱਥੋਂ ਪਹਿਲਾਂ ਆਏ ਸੀ ਯਾਨੀ ਕਿ ਭਾਜਪਾ 'ਚ ਚਲੇ ਜਾਣ। ਕੀ ਨਵਜੋਤ ਸਿੰਘ ਸਿੱਧੂ ਜਿਹੜਾ ਅੱਗੇ ਜਾ ਕੇ ਕੋਈ ਐਸੀ, ਜਿਵੇਂ ਉਹਨਾਂ ਨੇ ਪਹਿਲਾਂ ਜਿੱਤਦਾ ਪੰਜਾਬ, ਉਸ ਤੋਂ ਪਹਿਲਾਂ ਵੀ ਇੱਕ ਪ੍ਰਗਟ ਸਿੰਘ ਤੇ ਬੈਂਸ ਭਰਾਵਾਂ ਨਾਲ ਰਲ ਕੇ ਬਣਾਇਆ ਸੀ, ਉਸ ਤਰ੍ਹਾਂ ਦੀ ਕੋਈ ਸੈਮੀ ਪੋਲੀਟੀਕਲ ਜਿਹੀ ਜਥੇਬੰਦੀ ਬਣਾ ਲੈਣ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਰਹਿਣ ਤੇ ਜਿਹੜਾ ਆਪਣਾ ਮਾਡਲ ਆ ਉਹਦੇ ਪ੍ਰਚਾਰ ਦੀ ਗੱਲ ਹੈ ਜਿਹੜੀ ਉਹ ਕਰਦੇ ਰਹਿਣ।
ਇਹ ਸੁਭਾਵਿਕ ਜਿਹੀ ਗੱਲ ਹੈ। ਫਿਰ ਹੁਣ ਉਹ ਕਾਂਗਰਸ ਛੱਡਣਗੇ, ਜੋ ਉਹਨਾਂ ਦੀ ਹੁਣ ਤੱਕ ਦੀ ਸਥਿਤੀ ਰਹੀ ਹੈ। ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿੰਦੇ ਰਹੇ ਹੈ ਕਿ ਮੈਂ ਕਾਂਗਰਸ ਨਹੀਂ ਛੱਡਣੀ, ਮੇਰਾ ਜਿਹੜਾ ਹੁਣ ਸਾਰਾ ਕੁਝ ਕਾਂਗਰਸ 'ਚ। ਉਹਨਾਂ ਨੇ ਵਾਰ-ਵਾਰ ਪ੍ਰਿਯੰਕਾ ਗਾਂਧੀ ਦੇ ਨਾਲ ਫੋਟੋਆਂ ਪਾ ਕੇ ਵੀ ਇਹ ਗੱਲ ਦੀ ਦੁਹਾਈ ਦੇਣ ਦੀ ਕੋਸ਼ਿਸ਼ ਉਹ ਨਵਜੋਤ ਸਿੰਘ ਸਿੱਧੂ ਗਾਹੇ ਬਗਾਹੇ ਕਰਦੇ ਰਹੇ। ਜੇ ਉਹਨਾਂ ਨੇ ਕਾਂਗਰਸ ਨਹੀਂ ਛੱਡਣੀ ਤਾਂ ਫਿਰ ਉਹ ਕਿਹੜਾ ਐਸਾ ਪੰਨਾ ਸ਼ੁਰੂ ਕਰਨ ਜਾ ਰਹੇ? ਇੱਕ ਹੁਣ ਸਵਾਲ ਹੈ। ਜੇ ਆਪਾਂ ਅੰਦਾਜ਼ੇ ਲਾਉਣੇ ਹੋਣ, ਜੇ ਆਪਾਂ ਰਾਜਨੀਤੀ ਨੂੰ ਸਮਝਦੇ ਹਾਂ, ਤੁਸੀਂ ਵੀ ਖਬਰ ਸੁਣ ਰਹੇ ਹੋ ਤੇ ਤੁਸੀਂ ਵੀ ਮੈਨੂੰ ਪਤਾ ਕਿ ਸਮਝਦੇ ਹੋ ਥੋੜ੍ਹਾ ਬਹੁਤਾ, ਤੇ ਥੋੜ੍ਹੀ ਬਹੁਤੀ ਸਮਝਣ ਤੇ ਪੜ੍ਹਨ ਦੀ ਕੋਸ਼ਿਸ਼ ਮੈਂ ਵੀ ਕਰਦਾ। ਨਵਜੋਤ ਸਿੰਘ ਸਿੱਧੂ ਕਰ ਕੀ ਸਕਦੇ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਉਹ ਕਾਂਗਰਸ ਤੋਂ ਕਿਨਾਰਾ ਕਰ ਸਕਦੇ। ਕਾਂਗਰਸ ਤੋਂ ਕਿਨਾਰਾ ਕਰਕੇ ਉਹ ਕੁਝ ਨਵਾਂ ਜਿਹੜਾ ਉਹ ਕਰ ਲੈਣ, ਜਿਹਦੇ ਵਿੱਚ ਕਿਸੇ ਪਾਰਟੀ 'ਚ ਜਾਣ ਵਾਲਾ ਮਸਲਾ ਵੀ ਆਪਣੀ ਥਾਂ ਤੇ ਹੈ, ਨਵੀਂ ਪਾਰਟੀ ਬਣਾਉਣ ਵਾਲਾ ਮਸਲਾ ਵੀ ਆਪਣੀ ਥਾਂ ਤੇ ਹੈ, ਤੇ ਅੱਗੇ ਜਾ ਕੇ ਅੱਗੇ ਜਾ ਕੇ ਜਿਵੇਂ ਪਹਿਲਾਂ ਜਿੱਤ ਦਾ ਪੰਜਾਬ, ਜੂਝਦਾ ਪੰਜਾਬ ਜੋ ਵੀ ਉਹ ਬਣਾਉਂਦੇ ਰਹੇ, ਉਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਵੀ ਜਾਣ ਵਾਲੀ ਗੱਲ ਹੈ ਜਿਹੜੀ ਨਵਜੋਤ ਸਿੰਘ ਸਿੱਧੂ ਵਾਲੀ ਉਹ ਹੈਗੀ ਆ। ਹੁਣ ਕੀ ਨਵਜੋਤ ਸਿੰਘ ਸਿੱਧੂ ਜਿਹੜੀ ਵੀ ਅਗਲਾ ਕਦਮ ਚੱਕਣਗੇ ਉਹਦੇ 'ਚ ਕਾਮਯਾਬ ਹੋਣਗੇ? ਇਹ ਇੱਕ ਪ੍ਰਸ਼ਨ ਚਿੰਨ੍ਹ ਵਾਲਾ ਮਸਲਾ ਹੈ। ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕਾਰ ਵਿਹਾਰ ਹੈ ਜਾਂ ਜਿਵੇਂ ਦਾ ਉਹਨਾਂ ਦਾ ਐਕਟ ਆਫ ਪੋਲਿਟਿਕਸ ਰਿਹਾ ਹੈ, ਕਾਰਜਸ਼ੈਲੀ ਕਹਿੰਦੇ ਆ ਜਿਹਨੂੰ ਆਪਾਂ ਰਾਜਨੀਤੀ ਦੇ ਅੰਦਰ, ਉਹ ਕੋਈ ਇਸ ਤਰ੍ਹਾਂ ਦੀ ਨਹੀਂ ਰਹੀ ਕਿ ਉਹ ਆਪਣੀ ਪਾਰਟੀ ਬਣਾ ਕੇ ਅੱਗੇ ਵੱਧ ਜਾਣ। ਕਿਸੇ ਪਾਰਟੀ 'ਚੋਂ ਨਹੀਂ ਰਹਿ ਸਕਦੇ। ਹੁਣ ਇਹ ਵੀ ਇੱਕ ਗੱਲ ਹੈ, ਕਿਉਂਕਿ ਆਪਣੀ ਪਾਰਟੀ ਚਲਾਉਣ ਲਈ ਉਹਨਾਂ ਦੇ ਕੋਲ ਉਹ ਮਾਜ਼ਨਾ, ਉਹ ਸਿਆਸੀ ਸਮਝ-ਬੂਝ, ਉਹ ਸਿਆਸੀ ਪ੍ਰਤੀਬੱਧਤਾ ਜਿਹੜੀ ਹੁੰਦੀ ਹੈ, ਉਹਦੀ ਘਾਟ ਨਵਜੋਤ ਸਿੰਘ ਸਿੱਧੂ ਵਾਲੇ ਪਾਸੇ ਹੈ। ਉਹਨਾਂ ਦੇ ਵਿਜ਼ਨ ਨੂੰ ਲੈ ਕੇ, ਉਹਨਾਂ ਦੇ ਫਲਾਣੇ ਧਮਕਾਨੇ ਨੂੰ ਲੈ ਕੇ ਮੈਂ ਟਿੱਪਣੀ ਨਹੀਂ ਕਰਦਾ, ਕਿਉਂਕਿ ਰਾਜਨੀਤੀ ਵਿਚਾਰਧਾਰਾ ਦੀ ਖੇਡ ਹੁੰਦੀ ਹੈ। ਵਿਜ਼ਨ ਵਿਚਾਰਧਾਰਾ ਦੇ ਨਾਲ ਬਣਦੇ ਨੇ ਤੇ ਵਿਚਾਰਧਾਰਾ ਦੇ ਦੇ ਉੱਤੇ ਹੀ ਉਹ ਪਰਖੇ ਜਾਂਦੇ ਨੇ ਕਿ ਉਹ ਸਹੀ ਹੈ ਜਾਂ ਗਲਤ ਹੈ। ਇਸ ਨੂੰ ਲੈ ਕੇ ਇਹ ਇੱਕ ਵੱਡੀ ਜਿਹੜੀ ਹੈ ਉਹ ਗੱਲ ਹੋ ਸਕਦੀ ਹੈ। ਕਾਂਗਰਸ ਦੇ ਨਾਲ ਉਹਨਾਂ ਦੀ ਬਸ ਇੰਨੀ ਕੁ ਨਜ਼ਦੀਕੀ ਹੈ ਕਿ ਉਹ ਪ੍ਰਿਯੰਕਾ ਗਾਂਧੀ ਵਾਡਰਾ ਤੇ ਰਾਹੁਲ ਗਾਂਧੀ ਦੇ ਨਜ਼ਦੀਕ ਨੇ ਤੇ ਉਹ ਉਹਨਾਂ ਨੂੰ ਪਸੰਦ ਵੀ ਕਰਦੇ ਨੇ ਤੇ ਉਹ ਚਾਹੁੰਦੇ ਨੇ ਕਿ ਉਹ ਕਾਂਗਰਸ 'ਚ ਰਹਿਣ, ਤੇ ਇਸ ਲਈ ਉਹ ਜਿਹੜੀ ਹੈ ਹਿੱਲ-ਜੁਲ ਵੀ ਕਰਦੇ ਨੇ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਹੀ ਨੇ। ਤੁਸੀਂ ਪੰਜਾਬ ਕਾਂਗਰਸ ਦੇ ਨਾਲ ਉਹਨਾਂ ਦਾ ਹੁਣ ਕੋਈ ਲੈਣਾ ਦੇਣਾ। ਇਹ ਹੋ ਸਕਦਾ ਕਿ ਉਹਨਾਂ ਨੂੰ ਕੇਂਦਰ 'ਚ ਲੈ ਜਾਇਆ ਜਾਵੇ, ਜਾਣੀ ਕਿ ਆਲਾ ਹਾਈਕਮਾਨ ਆਪਣੇ ਨਾਲ ਕਿਤੇ ਐਡਜਸਟ ਕਰ ਦੇਵੇ, ਰਾਜ ਸਭਾ ਭੇਜ ਦੇਵੇ ਜਾਂ ਕੁਛ ਇੱਦਾਂ ਦਾ ਕਰ ਦੇਵੇ, ਇਹ ਇੱਕ ਅਲੱਗ ਗੱਲ ਹੈ। ਪਰ ਨਵਜੋਤ ਸਿੰਘ ਸਿੱਧੂ ਇੱਥੇ ਰਾਜ਼ੀ ਨਹੀਂ ਹੋਣਗੇ। ਉਹਨਾਂ ਦੇ ਨੇੜਲੇ ਸੂਤਰ ਵੀ ਇਸ ਗੱਲ ਦੀ ਗਵਾਹੀ ਭਰਦੇ ਕਿ ਅੱਜ ਕੋਈ ਧਮਾਕਾ ਹੋਣਾ। ਹੁਣ ਕੀ ਧਮਾਕਾ ਹੁੰਦਾ ਵੇਖਣ ਵਾਲੀ ਗੱਲ ਹੈ। ਅੰਗਰੇਜ਼ੀ ਦੇ ਵਿੱਚ ਟਵੀਟ ਕੀਤਾ ਨਵਜੋਤ ਸਿੰਘ ਸਿੱਧੂ ਨੇ, ਉਸ ਟਵੀਟ ਨੇ ਬੜਾ ਜਿਹੜਾ ਕਹਿ ਲਈਏ ਕਿ ਇਸ ਸਾਰੀ ਕਹਾਣੀ ਜਿਹੜੀ ਉਹ ਇੱਥੋਂ ਹੀ ਬਣਦੀ ਹੈ। ਨਵਜੋਤ ਸਿੰਘ ਸਿੱਧੂ ਲਿਖਦੇ ਆ, "Will do a press conference to unfold a new page in my life at my residence, one hundred ten Holy City, eleven A M sharp tomorrow, thirty April. All journalists invited."
ਇਹ ਗੱਲ ਨਵਜੋਤ ਸਿੰਘ ਸਿੱਧੂ ਨੇ ਆਪਣੇ, ਹੁਣ ਦੇਖੋ, ਜੇ ਟੀਵੀ ਦੇ ਪ੍ਰੋਗਰਾਮ 'ਚ ਜਾਣਾ ਹੋਵੇ, ਸਿਆਸਤ ਤੋਂ ਸੰਨਿਆਸ ਲੈਣਾ ਹੋਵੇ, ਕੋਈ ਇਹਦੀ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਹੁੰਦੀ ਕੋਈ ਐਸੀਆਂ ਚੀਜ਼ਾਂ ਦੀ ਵੀ ਅਸੀਂ ਆਹ ਕਰਾਂ। ਜਦੋਂ ਤੁਸੀਂ ਕੋਈ ਵੱਡੀ ਸਿਆਸੀ ਗੱਲ ਕਰਨੀ ਹੈ, ਸਿਆਸਤ ਛੱਡਣ ਦੀ, ਸਿਆਸਤ ਤੋਂ ਸੰਨਿਆਸ ਲੈਣ ਦੀ, ਪਾਰਟੀ ਛੱਡਣ ਦੀ, ਨਵੀਂ ਪਾਰਟੀ ਬਣਾਉਣ ਦੀ, ਨਵੀਂ ਪਾਰਟੀ 'ਚ ਜਾਣ ਦੀ, ਤਾਂ ਉਦੋਂ ਪ੍ਰੈਸ ਕਾਨਫਰੰਸ ਦੀ ਲੋੜ ਪੈਂਦੀ ਹੈ। ਹੁਣ ਦੇਖਦੇ ਹਾਂ, ਗਿਆਰਾਂ ਵੱਜਣ ਵਾਲੇ ਨੇ, ਗਿਆਰਾਂ ਵਜੇ ਨਵਜੋਤ ਸਿੰਘ ਸਿੱਧੂ ਕੀ ਧਮਾਕਾ ਕਰਦੇ ਆ। ਜਿਵੇਂ ਧਮਾਕਾ ਕਰਨਗੇ, ਉਸ ਧਮਾਕੇ ਦੀ ਜਾਣਕਾਰੀ ਤੁਹਾਡੇ ਨਾਲ ਮੁੜ ਸਾਂਝੀ ਕੀਤੀ ਜਾਊਗੀ।